ਹਾਂਜੀ, ਸਵਾਗਤ ਹੈ ਜੀ ਤੁਹਾਡਾ ਸਾਡੇ ਨਵੇਂ ਵਲੌਗ ਦੇ ਵਿੱਚ। ਹਾਂਜੀ, ਕੋਈ ਕੀ ਕਹਿ ਸਕਦੇ ਆਪਾਂ ਜੀ, ਬਹੁਤ ਵਧੀਆ ਲੱਗਦੀ ਆ। ਗਰਮੀ ਦਾ ਕਰਕੇ ਅਸੀਂ ਪੂਰਾ ਕਵਰ ਕੀਤਾ ਫੇਸ ਅੱਜ। ਬਹੁਤ ਬੁਰਾ ਹਾਲ ਆ, ਬਹੁਤ ਜ਼ਿਆਦਾ ਗਰਮੀ ਆ, ਬਹੁਤ ਜ਼ਿਆਦਾ ਲੋ ਚੱਲਦੀ ਹੈ। ਮੈਨੂੰ ਲੱਗਦਾ ਆਵਾਜ਼ ਵੀ ਸਾਫ਼ ਨਹੀਂ ਜਾਂਦੀ ਹੋਣੀ ਸਾਡੀ। ਕੋਈ ਨਾ ਜੀ, ਮਾਈਕ ਲਿਆਵਾਂਗੇ। ਬਹੁਤ ਜ਼ਿਆਦਾ ਆ, ਘੱਟੋ ਘੱਟ ਪੰਜਾਹ ਡਿਗਰੀ ਦੇ ਨੇੜੇ ਹੋਣਾ ਤਾਪਮਾਨ। ਬਾਕੀ ਅਸੀਂ ਜਿਹੜੇ ਜ਼ਿਲ੍ਹੇ 'ਚ ਆ, ਉਹ Rajasthan ਦਾ ਗੰਗਾਨਗਰ ਜ਼ਿਲ੍ਹਾ ਆ ਤੇ ਵੈਸੇ ਵਰਲਡ ਤੋਂ ਦੂਜੇ ਨੰਬਰ ਤੇ ਗਰਮੀ, ਪਹਿਲੇ ਨੰਬਰ ਤੇ ਸੀਗੀ, ਪਹਿਲੇ ਤੇ ਹੀ ਆ। ਵਰਲਡ ਸਭ ਤੋਂ ਪਹਿਲੇ ਨੰਬਰ ਤੇ ਗਰਮੀ ਇੱਥੇ ਗੰਗਾਨਗਰ ਜ਼ਿਲ੍ਹੇ 'ਚ ਹੀ ਪੈਂਦੀ ਹੈ। ਬਹੁਤ ਹੀ ਜ਼ਿਆਦਾ ਬੁਰਾ ਹਾਲ ਹੈ, ਮਹਿਸੂਸ ਹੁੰਦਾ ਜਿਵੇਂ ਅਸੀਂ ਫਿਲਮਾਂ 'ਚ ਫਿਰਦੇ ਹੁੰਦੇ ਆ, ਜਿਹੜੀਆਂ ਫਰਸ਼ੀਆਂ ਵਾਲੀਆਂ ਫਿਲਮਾਂ ਜਿਹੀਆਂ ਆਉਂਦੀਆਂ ਹੁੰਦੀਆਂ, ਜਿਵੇਂ ਕਿ ਵਿੱਚ ਟਿੱਬਿਆਂ ਦੇ ਵਿੱਚ ਭੱਜਦੇ ਆ ਤੇ ਅੱਡ ਊਠ ਜਿਹੇ ਪਏ ਹੁੰਦੇ ਆ, ਊਠ ਆਠ ਜਿਹੇ ਮਰ ਜਾਂਦੇ ਆ, ਸਾਨੂੰ ਉਹ ਫੀਲਿੰਗ ਆਈ ਜਾਂਦੀ ਆ। ਹਾਲਾਂਕਿ ਮੋਟਰਸਾਈਕਲ ਤੇ ਜਾ ਰਹੇ ਆ, ਪਰ ਬੜੀ ਧਿਆਨ ਲੱਗੀ ਪਈ ਹੁਣ। ਬਹੁਤ ਤੇ ਰੁਕਾਂਗੇ ਅੱਗੇ, ਪਾਣੀ ਪੂਣੀ ਪੀਂਦੇ ਆ। ਹਾਂਜੀ, ਹੁਣ ਨਿਕਲੇ ਆ ਜੀ। ਬਹੁਤ ਜ਼ਿਆਦੀ ਗਰਮੀ ਆ, ਬਹੁਤ ਜ਼ਿਆਦੀ। ਦੁਕਾਨ ਚੋਂ ਡਿਊ ਵਗੈਰਾ ਪੀਤੀ ਆ, ਹੁਣ ਫੇਰ ਤੋਂ ਤਿਆਰ ਹੋਏ ਆ। ਹਾਂਜੀ, ਆਪਾਂ ਹੁਣ ਜਾਂਦੇ ਹਾਂ ਗੁਰਦੁਆਰਾ ਸਾਹਿਬ। ਆਪਾਂ ਮੈਰਿਜ ਸਰਟੀਫਿਕੇਟ ਦਾ ਕੋਈ ਕੰਮ ਸੀਗਾ, ਡਾਕੂਮੈਂਟ ਵਗੈਰਾ ਬਣਾਉਣੇ ਸੀਗੇ, ਤਾਂ ਕਰਕੇ ਥੋੜਾ ਲੇਟ ਹੋ ਗਏ। ਬਾਬਾ ਜੀ ਲੇਟ ਆਏ, ਕੁਝ ਡਾਕੂਮੈਂਟ ਇਕੱਠੇ ਕਰਨ ਨੂੰ ਬੜਾ ਟਾਈਮ ਲੱਗ ਗਿਆ। ਹੁਣ ਅਸੀਂ ਜਾਂਦੇ ਹਾਂ ਬਾਰਾਂ ਪੀ ਐਸ। ਅੱਜ ਸੰਡੇ ਹੋਣ ਕਰਕੇ ਬਾਜ਼ਾਰ ਸਾਰਾ ਬੰਦ ਆ। ਹੁਣ ਬ੍ਰਿਜ ਕ੍ਰੋਸ ਕਰਦੇ ਆ ਜੀ।
ਬਾਈ।
ਬਹੁਤ ਹੀ ਖਤਰਨਾਕ ਬ੍ਰਿਜ ਆ ਜੀ। ਅੱਗੇ ਕਰ ਮਾੜਾ। ਲੋਕ ਮੈਂ ਬੜੀ ਮਿਹਨਤ ਨਾਲ ਬਣਾਉਣਾ ਯਾਰ, ਸਬਸਕ੍ਰਾਈਬਰ ਮੇਰੇ ਭਲਾ ਦੱਸ। ਬਸ ਅਸੀਂ ਪਹੁੰਚ ਚੱਲੇ ਹਾਂ ਜੀ ਗੁਰਦੁਆਰਾ ਸਾਹਿਬ। ਸੂਰਜ ਵੀ ਛਿਪਣ ਡਿਆ।
ਬਸ ਅਸੀਂ ਪਹੁੰਚ ਗਏ ਜੀ ਗੁਰਦੁਆਰਾ ਸਾਹਿਬ। ਅਸੀਂ ਆਏ ਤਾਂ ਵੈਸੇ ਅੱਜ ਕੋਈ ਕੰਮ ਕਾਰ ਸੀਗਾ, ਚਲੋ ਅਸੀਂ ਕਿਹਾ ਸ਼ਾਮ ਹੋਈ ਆ, ਹੁਣ ਮੱਥਾ ਟੇਕ ਚੱਲਦੇ ਆ, ਨਾਲੇ ਲੰਗਰ ਛਕਦੇ ਆ। ਹੁਣ ਸੱਤ ਵੱਜ ਗਏ ਸ਼ਾਮ ਦੇ, ਤੇ ਇਸ ਤੋਂ ਬਾਅਦ ਹੁਣ ਘਰੇ ਹੀ ਜਾਵਾਂਗੇ। ਚਲੋ ਮਿਲਦੇ ਆ ਜੀ ਫਿਰ ਤੁਹਾਨੂੰ ਅਗਲੇ ਵਲੋਗ ਦੇ ਵਿੱਚ। ਅੰਦਰ ਅਸੀਂ ਫਿਰ ਕੈਮਰਾ ਯੂਜ਼ ਕਰਨਾ ਸਹੀ ਨਹੀਂ ਮੰਨਦੇ ਆਪਦੇ ਆਪ 'ਚ।